ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੇਂਦਰੀ ਜੇਲ੍ਹ ਪਟਿਆਲਾ ਵਿਖੇ ਨਜ਼ਰਬੰਦ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਸਮੇਰ ਸਿੰਘ, ਸੁਰਜੀਤ ਸਿੰਘ ਗੜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਗ੍ਰੰਥੀ ਭਾਈ ਪ੍ਰਮਾਨ ਸਿੰਘ ਵੀ ਮੌਜੂਦ ਸਨ।
ਗੁਰਬਾਣੀ ਦਾ ਇੱਕ ਬਚਨ ਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜਿਉਂਦਾ। ਅਸੀਂ ਸਾਰੇ ਹੀ ਇਹ ਕੋਸ਼ਿਸ਼ ਕਰਦੇ ਹਾਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ। ਕੁਛ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਢਾਇਆ ਤੇ ਕਮਾਇਆ। ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ। ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ, ਲਿਫੂੰਗਾ ਨਹੀਂ, ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ। ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਖਰ ਆ, ਸਾਨੂੰ ਉਹਦੇ ਤੇ ਮਾਣ ਆ। ਤੋ ਐਜ ਏ ਜਥੇਦਾਰ ਹੋਣ ਦੇ ਨਾਤੇ, ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ। ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਭਾਣੇ ਦੇ ਵਿੱਚ ਆ, ਗੁਰੂ ਦੀ ਰਜ਼ਾ ਦੇ ਵਿੱਚ ਆ। ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਰਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ, 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਸਰਕਾਰ ਨੇ ਐਲਾਨ ਕੀਤੇ ਆ। ਜੇ ਮੰਨ ਲਓ ਉਹ ਤੇ ਕਹਿੰਦੇ ਵੀ ਜੇ ਮੁੱਕਰ ਵੀ ਗਏ ਤੇ ਠੀਕ ਆ, ਪਰ ਇਹ ਇੱਕ ਪਾਸਾ ਕਰ ਦਿਓ। ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦਿਓ, ਮੈਂ ਕੋਈ ਭੀਖ ਨਹੀਂ ਮੰਗਦਾ, ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ।